ਵੈਸੇ ਬੈਂਸ ਭਰਾ ਕੱਲਿਆਂ ਨੂੰ ਕੀ ਕਹੀਏ, ਉਹ ਕਹਿੰਦਾ ਇੱਕ ਨੂੰ ਕੀ ਰੋਨੀ ਏ ਊਤ ਗਿਆ ਈ ਆਵਾ।
ਜੀ। ਜੀ।
ਸੋ ਇੱਥੇ ਤਾਂ ਐਸ ਚੋਣਾਂ ਦੇ ਵਿੱਚ ਲੋਕਾਂ ਸਾਰਿਆਂ ਨੇ ਵੇਖਿਆ, ਚਾਰ ਚਫੇਰੇ ਇਹ ਮਾਹੌਲ ਚੱਲਿਆ, ਇੰਨੀ ਜ਼ਿਆਦਾ ਦਲ ਬਦਲੀ ਹੋਈ ਹੈ, ਇੰਨੀਆਂ ਟਪੂਸੀਆਂ ਵੱਜੀਆਂ, ਇੰਨਾ ਮੌਕਾ ਪ੍ਰਸਤੀ ਹੋਈ ਹੈ। ਲੋਕ, ਮੈਂ ਤਾਂ ਕਹਿੰਦਾ ਲੋਕਾਂ ਨੂੰ ਥੋੜਾ ਸਿੱਖਣਾ ਚਾਹੀਦਾ ਹੈ।
ਡਾਕਟਰ ਸਾਹਿਬ, ਬੈਂਸ ਭਰਾ Congress ਵਿੱਚ ਸ਼ਾਮਲ ਹੋਏ ਆ ਤੇ Congress ਵਿੱਚ ਸ਼ਾਮਲ ਹੁੰਦੇ ਸਾਰ ਉਹ ਕਹਿੰਦੇ ਵੀ ਸਾਨੂੰ ਬਹੁਤ ਚੰਗਾ ਚੰਗਾ ਲੱਗ ਰਿਹਾ Congress ਵਿੱਚ ਸ਼ਾਮਲ ਹੋ ਕੇ।
ਬੈਂਸ ਭਰਾ ਹੁਣ ਤਾਂ Congress 'ਚ ਸ਼ਾਮਲ ਹੋ ਗਏ ਤੇ ਉਹ ਕਹਿ ਰਹੇ ਆ ਵੀ ਸਾਨੂੰ ਨਾ ਬੜਾ ਸੌਖਾ ਸੌਖਾ ਤੇ ਚੰਗਾ ਚੰਗਾ ਮਹਿਸੂਸ ਹੋ ਰਿਹਾ।
ਜੀ। ਜੀ।
ਪਰ ਤੁਹਾਨੂੰ ਮੈਂ ਦੱਸ ਦੇਣਾ ਚਾਹਣਾ, ਇਹੀ ਬੈਂਸ ਭਰਾਵਾਂ ਦੀ ਗੱਲ ਬੀਜੇਪੀ 'ਚ ਸ਼ਾਮਲ ਹੋਣ ਦੀ ਮਤਲਬ ਸਿਖਰ ਤੱਕ ਚੱਲੀ ਹੈ।
ਜੀ।
ਇਹ ਤਾਂ ਬੀਜੇਪੀ 'ਚ ਗਏ ਸੀ, ਬਸ ਐਲਾਨ ਹੋਣਾ ਬਾਕੀ ਸੀ। ਹੋ ਕੀ ਗਿਆ ਵੀ ਉਦੋਂ ਪਹਿਲਾਂ ਰਵਨੀਤ ਬਿੱਟੂ ਟਪੂਸੀ ਮਾਰ ਗਿਆ ਰਾਤੋਂ ਰਾਤ, ਤੇ ਰਵਨੀਤ ਬਿੱਟੂ ਨੂੰ ਜਿਹੜੀ ਲੁਧਿਆਣੇ ਦੀ ਟਿਕਟ ਆ ਉਹ ਐਮਪੀ ਦੀ ਰਵਨੀਤ ਬਿੱਟੂ ਨੂੰ ਐਲਾਨ ਹੋ ਗਈ। ਤੇ ਫਿਰ ਰਾਤੋਂ ਰਾਤ ਬੈਂਸ ਭਰਾ ਵਿਚਾਰੇ, ਜਿਵੇਂ ਉਹ ਕਹਿੰਦੇ ਆ ਕੋਕੋ ਦੇ ਹੱਥੋਂ ਸਾਰਾ ਕੁਝ ਖੁੱਸ ਗਿਆ, ਤੇ ਉਹ ਫਿਰ ਇਹਨਾਂ ਨੂੰ ਲੱਗਾ ਵੀ ਹੁਣ ਅਸੀਂ ਕਾਹਦੇ ਲਈ ਜਾਣਾ, ਟਿਕਟ ਤਾਂ ਉਹਨੂੰ ਮਿਲ ਗਈ। ਜੇਕਰ ਬੈਂਸ ਭਰਾਵਾਂ ਦਾ ਦਾਅ ਬੀਜੇਪੀ 'ਚ ਜਾਣ ਦਾ ਲੱਗ ਜਾਂਦਾ, ਫੇਰ ਵੀ ਉਹਨਾਂ ਨੇ ਕਹਿਣਾ ਸੀ ਵੀ ਬੀਜੇਪੀ 'ਚ ਆ ਕੇ ਚੰਗਾ ਚੰਗਾ ਲੱਗ ਰਿਹਾ ਹੈ।
ਜੀ।
ਹੁਣ Congress 'ਚ ਚਲੇ ਗਏ ਨੇ ਤੇ ਹੁਣ ਕਹਿ ਰਹੇ ਨੇ Congress 'ਚ ਜਾ ਕੇ ਚੰਗਾ ਚੰਗਾ ਲੱਗ ਰਿਹਾ ਹੈ। ਸੋ ਇਹ ਜਿਹੜਾ ਚੰਗਾ ਚੰਗਾ ਲੱਗਣ ਵਾਲਾ ਕੰਮ ਹੈ ਨਾ, ਇਹ ਸਿਰਫ ਦਾਅ ਲੱਗਣ ਵਾਲੀ ਕਹਾਣੀ ਹੈ।
ਹਾਂਜੀ।
ਮੈਨੂੰ ਤਾਂ ਇਹ ਲੱਗਦਾ ਹੈ ਜਿੰਨੇ ਦਲ ਬਦਲੂ ਨੇ ਲੋਕਾਂ ਨੂੰ ਇਹਨਾਂ ਦਾ ਟੋਟਲ ਬਾਈਕਾਟ ਕਰਨਾ ਚਾਹੀਦਾ ਹੈ। ਦਲ ਬਦਲੂ ਇੰਨੀ ਛੇਤੀ ਟਪੂਸੀ ਮਾਰਦੇ ਕਿਉਂ ਨੇ? ਕਿਉਂਕਿ ਉਹ ਲੋਕਾਂ ਨੂੰ ਬਿਲਕੁਲ ਕਮਲੇ ਤੇ ਲੋਲੇ ਸਮਝਦੇ ਨੇ।
ਜੀ।
ਉਹਨਾਂ ਨੂੰ ਪਤਾ ਹੈ ਕਿ ਯਾਰ ਇਹਨਾਂ ਨੂੰ ਤਾਂ ਪਤਾ ਹੀ ਕੁਝ ਨਹੀਂ ਲੱਗਦਾ, ਇਹਨਾਂ ਨੂੰ ਕਿਹੜਾ ਕੋਈ ਗੱਲਾਂ ਸਮਝ ਆਉਂਦੀਆਂ ਨੇ। ਵਰਨਾ ਐਡੀ ਛੇਤੀ ਮੌਕਾ ਪ੍ਰਸਤੀ ਕਰਨੀ ਜੇ ਲੋਕਾਂ ਨੂੰ ਸਿਆਣੇ ਸਮਝਿਆ ਜਾ ਰਿਹਾ ਹੋਵੇ ਤਾਂ ਸੌਖੀ ਨਹੀਂ ਹੁੰਦੀ। ਜਿੰਨੀ ਛੇਤੀ ਕੈਪਟਨ ਅਮਰਿੰਦਰ ਤੋਂ ਸ਼ੁਰੂ ਕਰ ਲਓ, ਜਿਵੇਂ 25 ਸਾਲ ਬੀਜੇਪੀ ਨੂੰ ਮੰਦਾ ਬੋਲ ਬੋਲ ਕੇ ਤੇ ਬੀਜੇਪੀ ਟਪੂਸੀ ਮਾਰ ਗਿਆ, ਮਗਰੇ ਹੀ ਸੁਨੀਲ ਜਾਖੜ, ਮਗਰੇ ਹੀ ਮਨਪ੍ਰੀਤ ਬਾਦਲ, ਮਗਰੇ ਹੀ ਰਵਨੀਤ ਬਿੱਟੂ, ਔਰ ਗੁਰੂ ਵਾਲਾ ਰਾਣਾ ਸੋਢੀ, ਮਤਲਬ ਜਿੱਦਾਂ ਇਹਨਾਂ ਨੇ ਟਪੂਸੀਆਂ ਮਾਰੀਆਂ, ਇਹ ਸਿਰਫ ਮੌਕਾ ਪ੍ਰਸਤੀ ਆ, ਹੋਰ ਇਹ ਕੁਝ ਨਹੀਂ। ਤੇ ਇਹ ਜਿਹੜੇ ਬੈਂਸ ਭਰਾ ਨੇ, ਇਹ Congress ਬਾਰੇ ਬੜਾ ਕੁਝ ਬੋਲਦੇ ਰਹੇ ਨੇ, Congress ਦੇ ਉਲਟ ਇਹਨਾਂ ਨੇ ਬਹੁਤ ਕੁਝ ਬੋਲਿਆ ਹੋਇਆ। ਜੇਕਰ ਅੱਜ ਉਹ ਗੱਲਾਂ ਸਾਰੀਆਂ ਕਰੀਏ ਤਾਂ ਉਹਨਾਂ ਦਾ ਕੀ ਫਾਇਦਾ ਜਦੋਂ ਉਹ ਚਲੇ ਹੀ ਗਏ ਨੇ।
ਜੀ।
ਬਹੁਤ ਵੱਡੇ ਵੱਡੇ ਸਵਾਲ Congress ਤੇ ਇਹ ਉਠਾਉਂਦੇ ਰਹੇ ਨੇ, ਪਰ ਕੀ ਕਰੀਏ, ਇਹ ਰਵਨੀਤ ਬਿੱਟੂ ਕਿਹੜਾ ਬੀਜੇਪੀ ਤੇ ਸਵਾਲ ਨਹੀਂ ਉਠਾਉਂਦਾ ਰਿਹਾ, ਬਹੁਤ ਵੱਡੇ ਸਵਾਲ ਉਠਾਉਂਦਾ ਰਿਹਾ। ਤੋ ਜਦੋਂ ਉਹ ਕਹਿੰਦੇ ਆ ਜਦ ਲਾਹ ਲਈ ਲੋਈ ਤੇ ਕੀ ਕਰੇਗਾ ਕੋਈ, ਆਹ ਕਹਾਣੀ ਹੈ। ਬੈਂਸ ਭਰਾਵਾਂ ਨੂੰ ਮੁਬਾਰਕ, Congress ਚੋਂ ਚਲੇ ਗਏ ਨੇ।
ਉਹਨਾਂ ਨੂੰ ਮੁਬਾਰਕ, ਪਰ ਲੋਕਾਂ ਨੂੰ ਸੋਚਣਾ ਚਾਹੀਦਾ। ਅੱਜ ਵੀ ਉਹ ਕਹਿ ਰਹੇ ਨੇ ਵੀ ਇਹ ਲੋਕਾਂ ਦੀ ਮੰਗ ਸੀ। ਵਾਹ ਵੀ ਵਾਹ, ਜਿਹੜਾ ਨੇਤਾ ਮੌਕਾ ਪ੍ਰਸਤੀ ਨਾਲ ਟਪੂਸੀ ਮਾਰਦਾ ਹੈ, ਉਹ ਆਪਦੀ ਮੌਕਾ ਪ੍ਰਸਤੀ ਦਾ ਜੁੰਮਾ ਵੀ ਲੋਕਾਂ ਸਿਰ ਥੋਪਦਾ ਵੀ ਇਹ ਤਾਂ ਲੋਕਾਂ ਦੀ ਮੰਗ ਸੀ, ਇਹ ਤਾਂ ਲੋਕਾਂ ਦੀ ਡਿਮਾਂਡ ਸੀ। ਬਿਲਕੁਲ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਮੌਕਾ ਪ੍ਰਸਤੀਆਂ ਕਰੋ। ਆਪਦੀ ਮੌਕਾ ਪ੍ਰਸਤੀ ਤੁਸੀਂ ਕਰਕੇ ਦੋ ਚਾਰ ਆਪਦੇ ਨੇੜਲੇ ਜਿਹੜੇ ਹੁੰਦੇ ਨੇ ਤੁਹਾਡੇ, ਮਤਲਬ ਜਿਹੜੇ ਪਿੱਛ ਲੱਗ, ਉਹਨਾਂ ਦੇ ਨਾਲ ਗੱਲ ਕਰ ਲੈਂਦੇ ਹੋਵੋਗੇ, ਉਹਨਾਂ ਨੂੰ ਤੁਸੀਂ ਕਹਿ ਦਿੰਦੇ ਹੁੰਦੇ ਆ ਜਨਤਾ ਦੀ ਡਿਮਾਂਡ ਆ। ਕਿੱਦਣ ਤੁਹਾਨੂੰ ਮਤਲਬ ਇੱਕ ਕਨਸਟੀਟਿਊਂਸੀ ਦੇ ਵਿੱਚ ਜਾਂ ਇੱਕ Lok Sabha ਹਲਕੇ ਦੇ ਵਿੱਚ ਲੱਖਾਂ ਵੋਟਰ ਨੇ, ਉਹਨਾਂ ਲੱਖਾਂ ਦੇ ਵਿੱਚੋਂ ਘੱਟੋ ਘੱਟ 50,000 ਬੰਦਾ ਤਾਂ ਤੁਹਾਨੂੰ ਕਵੇ ਵੀ ਤੁਸੀਂ ਐਂ ਕਰ ਲਓ ਜਾਂ ਐਂ ਕਰ ਲਓ। ਚਲੋ 25,000 ਤਾਂ ਕਵੇ, ਚਲੋ 10,000 ਤਾਂ ਕਵੇ। ਤੁਹਾਨੂੰ ਤਿੰਨ ਚਾਰ ਤੁਹਾਡੇ ਪਿੱਛ ਲੱਗ ਜਿਹੜੀ ਗੱਲ ਕਹਿ ਦਿੰਦੇ ਨੇ, ਉਹ ਤੁਸੀਂ ਕਹਿੰਦੇ ਹੋ ਲੋਕਾਂ ਦੀ ਮੰਗ ਸੀ। ਕਈ ਤੇ ਕਹਿੰਦੇ ਆ ਸੰਗਤ ਦੀ ਡਿਮਾਂਡ ਸੀ। ਸੰਗਤ ਕੋਈ ਦੋ ਚਾਰ ਬੰਦੇ ਨਹੀਂ ਹੁੰਦੀ, ਲੋਕ ਕੋਈ ਦੋ ਚਾਰ ਬੰਦੇ ਨਹੀਂ ਹੁੰਦੇ।
ਜੀ।
ਜਦੋਂ Lok Sabha ਹਲਕੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਸੰਗਤ ਜਾਂ ਲੋਕਾਂ ਦਾ ਨਾਂ ਲੈ ਕੇ ਆਪਦੀਆਂ ਮੌਕਾ ਪ੍ਰਸਤੀਆਂ ਨੂੰ ਇਹ ਜਾਇਜ਼ ਸਾਬਤ ਕਰਦੇ ਨੇ। ਲੋਕਾਂ ਨੂੰ ਸਮਝ ਜਾਣਾ ਚਾਹੀਦਾ ਹੈ ਵਕਤ ਰਹਿੰਦਿਆਂ।
ਡਾਕਟਰ ਸਾਹਿਬ, ਸੁਖਬੀਰ ਬਾਦਲ ਸਾਹਿਬ ਕਹਿੰਦੇ ਕਿ ਐਤਕੀ ਲੋਕਾਂ ਦਾ ਦਿਮਾਗ ਬਹੁਤ ਸੌਖੇ ਹੀ ਸਮਝ ਆ ਰਿਹਾ। ਕਹਿੰਦੇ ਜਿੱਥੇ ਵੀ ਜਾਂਦੇ ਆ ਬਹੁਤ ਸਾਰੇ ਲੋਕ ਆ ਕੇ ਮੇਰੇ ਨਾਲ ਫੋਟੋ ਕਰਾਉਂਦੇ ਨੇ।
<laughs> ਉਹ ਕਹਿੰਦੇ ਆ ਵੀ ਬਿੱਲੀ ਪਾਲੋ, ਕੁੱਤਾ ਪਾਲੋ, ਭੇਡ ਪਾਲੋ, ਸੱਪ ਜ਼ਹਿਰੀ ਪਾਲ ਲੋ, ਪਰ ਕਦੇ ਵਹਿਮ ਨਾ ਪਾਲੋ। ਤੇ ਸੁਖਬੀਰ ਬਾਦਲ ਸਾਹਿਬ ਨੂੰ ਮਰਾਇਆ ਹੀ ਇਸੇ ਗੱਲ ਨੇ ਆ ਵੀ ਉਹ ਹਮੇਸ਼ਾ ਵਹਿਮ ਪਾਲ ਲੈਂਦੇ ਨੇ।
ਸਹੀ ਹੈ।
ਉਹਨਾਂ ਨੂੰ ਇੱਕ ਵਾਰੀ ਵਹਿਮ ਫੋਬੀਆ ਹੋ ਗਿਆ ਸੀ ਵੀ 25 ਸਾਲ ਰਾਜ ਕਰਨਾ। ਉਹਨਾਂ ਨੂੰ ਐ ਸੀ ਵੀ ਪਟਾ ਹੀ ਲਿਖਤਾ ਪੰਜਾਬੀਆਂ ਨੇ ਸਾਡੇ ਨਾਂ, ਹੁਣ ਤਾਂ 25 ਸਾਲ ਹੀ ਰਾਜ ਸਾਡਾ ਚੱਲਣਾ। ਸ਼ਾਇਦ 25 ਤੋਂ ਵੀ 50 ਕਹਿ ਦਿੰਦੇ, ਉਹਨਾਂ ਨੇ ਘਟਾ ਘਟਾ ਕੇ ਠੀਕ ਠੀਕ ਲਾਇਆ ਆਪਦੇ ਜਣੇ।
ਜੀ।
ਤੇ ਜਦੋਂ ਜਦੋਂ ਉਹਨਾਂ ਨੇ 25 ਸਾਲ ਰਾਜ ਦੀਆਂ ਟਾਹਰਾਂ ਮਾਰੀਆਂ ਤੇ ਅਗਲੀ ਵਾਰ ਲੋਕਾਂ ਨੇ ਲਾਹ ਕੇ ਪਾਸੇ ਮਾਰੇ, ਤੇ ਉਦੋਂ ਬਾਅਦ ਪੰਜਾਬ 'ਚ ਉਹਨਾਂ ਦਾ ਨਾਮੋ ਨਿਸ਼ਾਨ ਖਤਮ ਹੋਣ ਦੀ ਜਿਹੜੀ ਉਹ ਕਵਾਇਦ ਆ ਉਹ ਚੱਲ ਰਹੀ ਆ।
ਜੀ।
ਅੱਜ ਫਿਰ ਸੁਖਬੀਰ ਬਾਦਲ ਹੋਰਾਂ ਨੂੰ ਐਂ ਲੱਗ ਰਿਹਾ ਵੀ ਜੇਕਰ ਰੋਡ ਤੇ ਜਾਂਦਿਆਂ ਹੋਇਆਂ ਕੋਈ ਦੋ ਚਾਰ ਉਹ ਬੰਦੇ ਜਿਹੜੇ ਊਂ ਹੀ ਚੌਧਰ ਦੇ ਭੁੱਖੇ ਹੁੰਦੇ ਨੇ, ਜਾਂ ਕਈਆਂ ਨੂੰ ਇੰਨਾ ਕੁ ਚਾਅ ਹੁੰਦਾ ਵੀ ਮੈਂ ਵੀ ਫੋਟੋ ਵਿਖਾਊਂਗਾ ਸਾਰਿਆਂ ਨੂੰ ਫੇਸਬੁੱਕ ਤੇ ਵੀ ਸੁਖਬੀਰ ਨਾਲ ਫੋਟੋ ਲਵਾਈ ਆ ਮੈਂ।
ਮੈਂ ਵੀ ਸੁਖਬੀਰ ਬਾਦਲ ਨਾਲ ਫੋਟੋ ਕਰਾਈ ਆ।
ਹਾਂ, ਤੇ ਇੰਨੇ ਕੁ ਚਾਅ ਦੇ ਮਾਰੇ ਜਿਹੜੇ ਨੇ ਉਹ ਆ ਕੇ ਮੈਂ ਵੇਖਿਆ ਐਵੇਂ ਹੀ ਕਈ ਕਰੀ ਜਾਣਗੇ, ਅਕਾਲੀਆਂ ਨੂੰ ਕਦੇ ਵੋਟ ਨਹੀਂ ਸੀ ਪਾਈ, ਪਰ ਹੁਣ ਅਸੀਂ ਅਕਾਲੀ ਦਲ ਨੂੰ ਹੀ ਪਾਉਣੀ ਹੈ। ਦੇਖੋ, ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਉੱਪਰ ਵੀ ਵੱਡੇ ਸਵਾਲ ਨੇ, Congress ਤੇ ਵੀ ਵੱਡੇ ਸਵਾਲ ਨੇ, ਬੀਜੇਪੀ ਤੇ ਤਾਂ ਹੈਗੇ ਹੀ ਹੈਗੇ ਨੇ।
ਜੀ।
ਪਰ ਜੇਕਰ ਇਹਦੇ ਚੋਂ ਅਕਾਲੀ ਦਲ ਇਹ ਭੁਲੇਖਾ ਪਾਲ ਰਿਹਾ ਹੈ, ਜੇ ਸੁਖਬੀਰ ਬਾਦਲ ਸਾਹਿਬ ਇਹ ਭੁਲੇਖਾ ਪਾਲ ਰਹੇ ਨੇ ਵੀ ਕੋਈ ਇੱਕ ਪੂਰੇ ਦਿਨ ਦੇ ਵਿੱਚ ਰੋਡ ਸ਼ੋਅ ਕੱਢਦਿਆਂ ਜੇ 5-7 ਬੰਦੇ ਉਹਨਾਂ ਦੇ ਨਾਲ ਸੈਲਫੀ ਕਰਾ ਜਾਂਦੇ ਨੇ ਤਾਂ ਉਹ ਪੰਜਾਬੀਆਂ ਦਾ ਮੂਡ ਭਾਂਪੀ ਬੈਠੇ ਨੇ। ਤਾਂ ਮੈਂ ਇਹ ਗੱਲ ਮੈਂ ਐਲਾਨ ਕਰਦਾ ਆਪਣੇ ਚੈਨਲ ਤੇ, ਇਹ ਤਾਂ ਕਹਿੰਦੇ ਹੁੰਦੇ ਨਾ ਜੇ ਐਂ ਹੋ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ।
ਜੀ।
ਮੈਂ ਕਹਿੰਦਾ ਜੇ 13 ਚੋਂ 3 ਸੀਟਾਂ ਵੀ ਸੁਖਬੀਰ ਬਾਦਲ ਦੀਆਂ ਆ ਜਾਣ ਤਾਂ ਮੈਂ ਚੈਨਲ ਛੱਡ ਦੂੰਗਾ।
ਮੈਂ ਇਹ ਦਾਅਵਾ ਕਰਦਾ, ਮੇਰਾ ਦਾਅਵਾ ਹੈ, ਅਕਾਲੀ ਦਲ ਦੀਆਂ 13 ਚੋਂ 3 ਸੀਟਾਂ ਵੀ ਜਿੱਤ ਗਏ ਨਾ, ਸੁਖਬੀਰ ਬਾਦਲ ਤਾਂ ਕਹਿੰਦਾ ਨਾ ਮੂਡ ਲੋਕਾਂ ਦਾ ਮੈਂ ਵੇਖ ਲਿਆ ਤੇ ਆਪਦੇ ਜਣੇ ਕਹਿ ਰਿਹਾ ਵੀ ਸਾਨੂੰ ਲੋਕ ਪਿਆਰ ਕਰਨ ਲੱਗੇ, 3 ਸੀਟਾਂ ਵੀ ਜੇ ਤੁਹਾਡੀਆਂ 13 ਚੋਂ ਆ ਗਈਆਂ, ਮੈਂ ਚੈਨਲ ਤੇ ਬੋਲਣਾ ਬੰਦ ਕਰ ਦੂੰਗਾ, ਲੈ ਮੇਰੀ ਗਰੰਟੀ ਹੈ। ਤੇ ਮੈਂ ਇਹਨਾਂ ਦੇ ਰੋਜੀ ਬਰਕੰਦੀ ਵਾਂਗੂ ਨਹੀਂ ਕਰੂੰਗਾ ਵੀ ਮੁੜ ਕੇ ਫੇਰ ਆਖਾਂ ਨਹੀਂ ਨਹੀਂ ਉਹ ਤਾਂ ਜੋ ਹੋ ਗਿਆ ਸੋ ਹੋ ਗਿਆ। 3 ਸੀਟਾਂ ਵੀ ਇਹਨਾਂ ਦੀਆਂ ਨਹੀਂ ਆਉਣੀਆਂ 13 ਚੋਂ, ਠੀਕ ਹੈ। ਸੋ ਮੈਨੂੰ ਲੱਗਦਾ ਸੁਖਬੀਰ ਬਾਦਲ ਬਹੁਤ ਹਲਕੇ ਵਿਸ਼ਲੇਸ਼ਣ ਕਰ ਰਹੇ ਆ। ਲੋਕਾਂ ਦਾ ਮੂਡ ਭਾਂਪਣਾ ਇੰਨਾ ਆਸਾਨ ਨਹੀਂ ਹੈਗਾ। ਲੋਕ ਬਹੁਤ ਗਹਿਰੇ ਨੇ, ਹੁਣ ਲੋਕ ਥੋੜਾ ਥੋੜਾ ਸੋਚਣ ਲੱਗੇ ਨੇ, ਸਮਝਣ ਲੱਗੇ ਨੇ। ਔਰ ਜਿਵੇਂ ਉਹ ਕਈ ਕਹਿੰਦੇ ਨੇ ਵੀ ਡਾਇਨਾਸੌਰ ਦੁਬਾਰਾ ਆ ਸਕਦੇ ਨੇ ਪਰ ਅਕਾਲੀ ਦਲ ਦੁਬਾਰਾ ਨਹੀਂ ਆ ਸਕਦਾ, ਤੇ ਮੈਨੂੰ ਇਹ ਗੱਲ ਇਸ ਹੱਦ ਤੱਕ ਤਾਂ ਨਹੀਂ, ਪਰ ਕੁਝ ਹੱਦ ਤੱਕ ਮੈਨੂੰ ਇਹ ਗੱਲ ਕਾਫੀ ਠੀਕ ਲੱਗਦੀ ਹੈ। ਭਾਵੇਂ ਕਿ ਮੈਂ ਫਿਰ ਕਹਿ ਦਿਆਂ, ਕਿਸੇ ਨੂੰ ਐ ਨਾ ਲੱਗੇ ਵੀ ਇਹ ਸ਼ਾਇਦ ਆਮ ਵਾਲਿਆਂ ਦਾ ਜਾਂ Congress ਦਾ ਜਾਂ ਬੀਜੇਪੀ ਦਾ ਹੋਣਾ। ਆਮ ਆਦਮੀ ਪਾਰਟੀ ਤੇ ਮੇਰੇ ਬਹੁਤ ਵੱਡੇ ਸਵਾਲ ਨੇ, Congress ਤੇ ਬਹੁਤ ਵੱਡੇ ਸਵਾਲ ਨੇ, ਬੀਜੇਪੀ ਤੇ ਸਵਾਲ ਨੇ, ਪਰ ਸੁਖਬੀਰ ਬਾਦਲ ਦਾ ਜਿਹੜਾ ਇਹ ਨਿਰਣਾ ਇਹ ਹਾਸੋਹੀਣਾ ਹੈ।